ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੌੜੀ ਰਾਗ ਦਾ ਇਹ ਅੱਠਵਾਂ ਸ਼ਬਦ ਹੈ, ਜਿਸ ਵਿੱਚ ਰਹਾਉ ਦੀਆਂ ਤੁਕਾਂ ਵਿੱਚ ਸਤਿਗੁਰੂ ਸਾਰੇ ਸ਼ਬਦ ਦਾ ਤਤ ਭਾਵ ਦੇ ਦਿੰਦੇ ਆ। ਇੱਕ ਵਾਰੀ ਫਿਰ ਜ਼ਿਹਨ ਵਿੱਚ ਗੱਲ ਯਾਦ ਕਰਾਉਣ ਵਾਸਤੇ ਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਉਨਾਹਠ ਦੇ ਉਨਾਹਠ ਸ਼ਬਦਾਂ ਦੀਆਂ ਪਹਿਲੀਆਂ ਤੁਕਾਂ ਹੀ ਰਹਾਉ ਦੀਆਂ ਤੁਕਾਂ ਨੇ। ਉਹਨਾਂ ਦੀ ਬਾਣੀ 'ਚ ਜਦੋਂ ਆਪ ਜੀ ਪੜ੍ਹੋਗੇ, ਆਰੰਭਕ ਤੁਕਾਂ ਹੀ ਰਹਾਉ ਨੇ ਉਨਾਹਠ ਸ਼ਬਦਾਂ ਵਿੱਚ। ਆਰੰਭਤਾ ਹੈ ਗੌੜੀ ਮਹੱਲਾ ਨੌਵਾਂ, ਗੌੜੀ ਰਾਗ ਹੈ ਤੇ ਨੌਵਮ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੇ ਇਹ ਸ਼ਬਦ ਉਚਾਰਨ ਕੀਤਾ ਹੈ। ਮਨ ਰੇ ਕਹਾ ਭਇਓ ਤੈਂ ਬਉਰਾ। ਮਨ ਨੂੰ ਸੰਬੋਧਨ ਕਰਕੇ ਕਹਿੰਦੇ ਆ, ਹੇ ਮਨ, ਤੂੰ ਕਿਉਂ ਝੱਲਾ ਹੋ ਗਿਆ? ਬੌਰਾ ਦਾ ਅਰਥ ਹੈ ਕਮਲਾ, ਸ਼ਦਾਈ, ਝੱਲਾ, ਜਿਸ ਦਾ ਦਿਮਾਗੀ ਸੰਤੁਲਨ ਠੀਕ ਨਾ ਹੋਵੇ। ਮਨ ਰੇ ਕਹਾ ਭਇਓ ਤੈ ਬੌਰਾ, ਤੈ ਦਾ ਸੰਬੋਧਨੀ ਪਦਾ ਹੈ ਤੂੰ। ਹੇ ਮਨ, ਤੂੰ ਕਿਉਂ ਝੱਲਾ ਹੋ ਗਿਆ ਹੈ, ਕਿਉਂ ਸ਼ਦਾਈ ਹੋ ਗਿਆ? ਤੈਨੂੰ ਪਤਾ ਨਹੀਂ ਐਨਿਸ ਔਦ ਘਟੈ ਨਹੀਂ ਜਾਣੈ। ਐਨਿਸ ਦਾ ਅਰਥ ਅਸੀਂ ਕਰ ਰਹੇ ਹਾਂ ਦਿਨ ਤੇ ਰਾਤ। ਤੇ ਇਹ ਵੀ ਬੇਨਤੀ ਰੋਜ਼ ਕਰਨਾ ਕਿ ਜਦੋਂ ਅਸੀਂ ਕੋਈ ਸੌ ਦੋ ਸੌ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚੋਂ ਲੈ ਲਾਂਗੇ ਨਾ, ਵੋਕੈਬਲਰੀ ਉਹ ਉਹਨਾਂ ਦੇ ਅਰਥ ਸਮਝ ਲਾਂਗੇ ਤੇ ਤਕਰੀਬਨ ਸਹਿਜ ਪਾਠ ਕਰਦੇ ਹਾਂ ਸ਼ਬਦ ਬਹੁਤ ਵਾਰੀ ਦੁਹਰਾਓ ਹੁੰਦਾ ਹੈ ਤੇ ਸਾਨੂੰ ਅਰਥ ਆਪਣੇ ਆਪ ਹੀ ਸਮਝ ਲੱਗ ਜਾਣਗੇ। ਹੁਣ ਐਨ ਸ਼ਬਦ ਪਿਛਲੇ ਦਿਨਾਂ ਤੋਂ ਬਹੁਤ ਵਾਰੀ ਆ ਚੁੱਕਾ ਹੈ। ਐ ਦਾ ਅਰਥ ਦਿਨ ਤੇ ਨਿਸ ਦਾ ਅਰਥ ਹੈ ਰਾਤ, ਐਨਸ ਦਾ ਅਰਥ ਹੈ ਦਿਨ ਰਾਤ। ਔਦ, ਔਦ ਦਾ ਲਫ਼ਜ਼ੀ ਅਰਥ ਹੈ ਉਮਰ, ਆਯੂ, ਆਰਜ਼ਾ। ਉਂਝ ਇਹ ਸ਼ਬਦ ਅਸੀਂ ਰੋਜ਼ ਸੋਹਿਲਾ ਸਾਹਿਬ ਵਿੱਚ ਪੜ੍ਹਦੇ ਹਾਂ, ਔਦ ਘਟੈ, ਉਹੀ ਸ਼ਬਦ ਹੈ। ਮਹਾਰਾਜ ਕਹਿ ਰਹੇ ਸਿਰਫ ਪਹਿਲਾਂ ਅੱਖਰੀ ਅਰਥ, ਫਿਰ ਇਹਦੀ ਵਿਆਖਿਆ ਕਰਨੀ ਹੈ ਰਹਾਉ ਦੀਆਂ ਤੁਕਾਂ ਦੀ। ਐਨਸ ਔਦ ਘਟੈ ਨਹੀਂ ਜਾਣੈ ਤਾਂ ਬੌਰਾ ਕਿਹਾ ਉਹ ਮਨਾ, ਦਿਨ ਤੇ ਰਾਤ ਕਰਕੇ ਮਿਲਾ ਹੋਇਆ ਜਿਹੜਾ ਸਮਾਂ ਹੈ, ਇਹ ਉਮਰ, ਇਹ ਆਯੂ ਘਟਦੀ ਜਾ ਰਹੀ ਹੈ। ਭਇਓ ਲੋਭ ਸੰਗ ਹੌਰਾ, ਇੱਥੇ ਫਿਰ ਬੇਨਤੀ ਹੈ, ਇਸ ਨੂੰ ਜੇ ਮਹਾਰਾਜ ਨੇ ਊੜਾ ਲਾਇਆ ਤੇ ਇਹਨੂੰ ਹੋੜੇ ਦੀ ਆਵਾਜ਼ 'ਚ ਨਹੀਂ ਬੋਲਣਾ। ਜੇ ਹੌਰਾ ਬੌਰਾ, ਇੱਥੇ ਸਤਿਗੁਰੂ ਕਹਿੰਦੇ ਨੇ ਤੂੰ ਦਿਨ ਰਾਤ ਕਰਕੇ ਉਮਰ ਘਟ ਰਹੀ ਹੈ। ਭਇਓ ਲੋਭ ਸੰਗ ਹੌਰਾ, ਤੂੰ ਲਾਲਚ ਦੇ ਵਿੱਚ ਪ੍ਰਵਿਰਤ ਹੋ ਕੇ, ਹੌਲਾ ਦਾ ਅਰਥ ਹੈ ਹਲਕਾ ਹੋ ਗਿਆ। ਹਲਕਾ ਦਾ ਮਤਲਬ ਇੱਕ ਤਾਂ ਵਰਤਨੇ ਸੀ ਪੰਜਾਬੀ 'ਚ, ਕੁੱਤੇ ਨੂੰ ਹਲਕ ਪੈਂਦਾ। ਇੱਥੇ ਹਲਕਾ ਦਾ ਅਰਥ ਹੌਲਾ, ਜਿਹਦਾ ਭਾਰ ਘਟ ਜਾਏ। ਇਹਦਾ ਮਤਲਬ ਇਹ ਹੋ ਗਿਆ, ਭਾਰ ਘਟਣ ਦਾ ਅਰਥ ਬਾਹਰ ਮੁਖੀ ਨਹੀਂ ਲੈਣਾ। ਇਹਦਾ ਮਤਲਬ ਇਹ ਵੇ ਕਿ ਜਿਉਂ-ਜਿਉਂ ਤੂੰ ਲਾਲਚ ਵਿੱਚ ਪ੍ਰਵਿਰਤ ਹੁੰਨਾ ਪਿਆ, ਤੇਰੇ ਮਨ ਦੇ ਵਿੱਚ ਕਮਜ਼ੋਰੀਆਂ ਆ ਗਈਆਂ ਨੇ, ਤੂੰ ਹੌਲਾ ਹੋ ਗਿਆ ਹੈ। ਜਦੋਂ ਕਈ ਵਾਰੀ ਬੰਦਾ ਕਿਤੇ ਆਪਣੀ ਜ਼ਿੰਦਗੀ ਦੇ ਚੱਲਦੇ ਹੋਏ ਸਫ਼ਰ 'ਚ ਮੰਨ ਲਓ ਖੱਬੇ ਸੱਜੇ ਡਿੱਗਦਾ, ਆਪਾਂ ਕਹਿੰਦੇ ਹਾਂ ਬੰਦਾ ਬੜਾ ਹੌਲਾ ਹੋ ਗਿਆ ਤੇ ਹੌਲੀਆਂ ਗੱਲਾਂ ਕਰਦਾ। ਇਹਦਾ ਅਰਥ ਕਮਜ਼ੋਰ ਕਰਾਂਗੇ ਤੇ ਸੌਖਾ ਸਮਝ ਪਏਗਾ। ਮਨ ਰੇ ਕਹਾ ਭਇਓ ਤੈਂ ਬਉਰਾ, ਐਨਸ ਔਦ ਘਟੈ ਨਹੀਂ ਜਾਣੈ, ਭਇਓ ਲੋਭ ਸੰਗ ਹੌਰਾ ਰਹਾਉ। ਉਮਰ ਘਟਦੀ ਪਈ ਏ, ਤੂੰ ਜਾਣ ਨਹੀਂ ਰਿਹਾ ਤੇ ਲਾਲਚ ਦੇ ਵਿੱਚ ਤੇਰੇ ਅੰਦਰ ਬਹੁਤ ਕਮਜ਼ੋਰੀਆਂ ਆ ਗਈਆਂ ਨੇ। ਗੁਰਮੁਖੋ ਯਾਦ ਰੱਖਿਓ, ਜਿੱਥੇ ਲਾਲਚ ਹੋਵੇਗਾ ਉੱਥੇ ਕਮਜ਼ੋਰੀ ਹਰ ਹਾਲਤ ਵਿੱਚ ਆਵੇਗੀ, ਕਿਉਂਕਿ ਲਾਲਚੀ ਬੰਦਾ ਕੁਛ ਹੋਰ ਨਹੀਂ ਦੇਖਦਾ। ਮੈਂ ਆਰੰਭ 'ਚ ਇਹ ਬੇਨਤੀ ਕੀਤੀ, ਅੱਖਰੀ ਅਰਥ ਨੇ ਥੋੜ੍ਹੇ ਜਿਹੇ ਇਹਦੇ ਅਰਥ ਕਰਨ ਲਈ। ਇਹ ਸ਼ਬਦ ਆ ਜਾਇਆ ਬੌਰਾ, ਹੁਣ ਉਚਾਰਨ ਇੱਕੋ ਹੀ ਰਹੇਗਾ ਪਰ ਇਹ ਭਾਵ ਬਾਣੀ ਵਿੱਚ ਸ਼ਬਦ ਬਦਲ ਜਾਏਗਾ। ਇੱਥੇ ਬੌਰਾ ਦਾ ਅਰਥ ਹੈ ਝੱਲਾ ਪੁਣਾ, ਜਿਹਨੂੰ ਨਾਮ ਭੁੱਲ ਜਾਏ। ਤੇ ਇੱਕ ਗੁਰੂ ਗ੍ਰੰਥ ਸਾਹਿਬ ਚ ਬੌਰਾ ਉਹ ਅਵਸਥਾ ਹੈ ਜਿਹਨੂੰ ਨਾਮ ਚੇਤੇ ਆਵੇ ਤੇ ਦੁਨੀਆ ਵੱਲੋਂ ਬੇਫਿਕਰ ਹੋ ਕੇ ਉਸਤਤ ਨਿੰਦਾ ਤੋਂ ਉੱਪਰ ਉੱਠ ਕੇ ਆਪਣੇ ਪਿਆਰੇ ਮਹਿਬੂਬ ਦੀਆਂ ਬਾਤਾਂ ਕਰੇ, ਉਹਨੂੰ ਵੀ ਬਾਣੀ ਨੇ ਬੌਰਾ ਕਿਹਾ ਹੈ। ਥੋੜ੍ਹਾ ਜਿਹਾ ਉਹਦਾ ਭਾਵੇਂ ਇੱਥੇ ਵੇਰਵਾ ਨਹੀਂ, ਪਰ ਇਸ ਕਰਕੇ ਮੈਂ ਬੇਨਤੀ ਕੀਤੀ ਵੀ ਇਹ ਸ਼ਬਦ ਦੋ ਅਰਥਾਂ ਵਿੱਚ ਗੁਰੂ ਗ੍ਰੰਥ ਸਾਹਿਬ ਚ ਆਇਆ ਹੈ। ਮੈਂ ਉਹਦੇ ਬਾਰੇ ਇੱਕ ਦੋ ਅਰਜ਼ ਕਰ ਦਿੰਦਾ ਵਾਂ। ਜਿਵੇਂ ਤੁਸੀਂ ਇੱਕ ਬਾਜ ਬਚਨ ਪੜ੍ਹਦੇ ਹੋ, ਵਿਦਿਆ ਨਹੀਂ ਪਰੋਂ ਬਾਦ ਨਹੀਂ ਜਾਣੋ, ਕਬੀਰ ਸਾਹਿਬ, ਵਿਦਿਆ ਨਾ ਪਰੋਂ ਬਾਦ ਨਹੀਂ ਜਾਣੋ, ਹਰ ਗੁਣ ਕਥਤ ਸੁਨਤ ਬੌਰਾਨੋ। ਪਰ ਉਹ ਆ ਬੌਰਾ ਨਹੀਂ। ਹਜ਼ੂਰ ਕਹਿੰਦੇ ਨੇ ਮੈਂ ਕੋਈ ਵਿਦਿਆ ਨਹੀਂ ਪੜ੍ਹਿਆ, ਮੇਰੇ ਕੋਲ ਕੋਈ ਤਲੀਮ ਨਹੀਂ, ਪਰ ਦੂਜੀ ਗੱਲ ਮੈਂ ਤੁਹਾਡੀ ਤਰ੍ਹਾਂ ਵਾਦ ਵਿਵਾਦ ਵੀ ਖੜੇ ਨਹੀਂ ਕਰਦਾ। ਗੁਰੂ ਘਰ ਦੇ ਵਿੱਚ ਸੰਵਾਦ ਨੂੰ ਥਾਂ ਹੈ, ਗੁਰੂ ਘਰ ਅੰਦਰ ਵਿਵਾਦ ਨੂੰ ਕੋਈ ਥਾਂ ਨਹੀਂ। ਸੰਵਾਦ ਰਚਾਇਆ ਜਾ ਸਕਦਾ। ਮੈਂ ਉਸ ਦਿਨ ਵੀ ਕਿਹਾ ਕਿ ਜੇਕਰ ਤੁਸੀਂ ਸੁਹਿਰਦ ਹੋ ਕੇ ਸੱਚ ਇਹ ਵੇ ਚੰਗੀ ਸੋਚ ਲੈ ਕੇ ਚਰਚਾ ਕਰੋ ਤੇ ਉਹਦਾ ਉੱਤਰ ਹੈ। ਜਦੋਂ ਤੁਸੀਂ ਕਿਸੇ ਬੰਦੇ ਨੂੰ ਅਪਮਾਨਿਤ ਕਰਨ ਲਈ ਚਰਚਾ ਕਰੋਗੇ ਤਾਂ ਉੱਤਰ ਕੋਈ ਨਹੀਂ ਹੋ ਸਕਦਾ। ਉਸ ਵਿਤੰਡਾ ਚਰਚਾ ਨੂੰ ਗੁਰੂ ਘਰ ਵਿੱਚ ਸਵੀਕਾਰ ਹੀ ਨਹੀਂ ਕੀਤਾ, ਜਿਹੜੀ ਚਰਚਾ ਅੱਜ ਕੱਲ੍ਹ ਸਿੱਖ ਬਹੁ ਗਿਣਤੀ ਚ ਕਰਦੇ ਨੇ, ਉਸ ਚਰਚਾ ਨੂੰ ਸਵੀਕਾਰ ਨਹੀਂ ਕੀਤਾ, ਅਪਮਾਨਿਤ ਕਰਨ ਵਾਲੀ। ਇੱਥੇ ਮੈਂ ਅਰਜ਼ ਕਰਾਂਗਾ, ਇਹ ਸ਼ਬਦ ਕਹੇ ਵਿਦਿਆ ਨਾ ਪਰੂੰ ਬਾਦ ਨਹੀਂ ਜਾਣੋ, ਹਰ ਗੁਣ ਕਥਤ ਸੁਣਤ ਬੌਰਾਨੋ, ਮੇਰੇ ਬਾਬਾ ਮੈਂ ਬੌਰਾ, ਸਭ ਖਲਕ ਸਿਆਣੀ ਮੈਂ ਬੌਰਾ।
ਉੱਥੇ ਬੌਰਾ ਦਾ ਅਰਥ ਮਸਤ ਹੋ ਗਿਆ, ਨਾਮ ਦੇ ਵਿੱਚ ਸ਼ੈਦਾਈ ਹੋ ਗਿਆ, ਨਾਮ ਤੋਂ ਬਿਨਾ ਮੈਨੂੰ ਕਿਸੇ ਹੋਰ ਚੀਜ਼ ਸੁੱਝਦੀ ਕੋਈ ਨਹੀਂ। ਮਹਾਰਾਜ ਕਹਿੰਦੇ ਮੇਰੇ ਬਾਬਾ ਮੈਂ ਬੌਰਾ, ਸਭ ਖਲਕ ਸਿਆਣੀ ਮੈਂ ਬੌਰਾ। ਅੱਗੇ ਕਹਿੰਦੇ ਮੈਂ ਨਾ ਬੌਰਾ, ਰਾਮ ਕੀਓ ਬੌਰਾ। ਇਹ ਮਾਇਆ ਵਿੱਚ ਕਮਲਾ, ਉਹ ਨਾਮ ਵਿੱਚ ਕਮਲਾ ਹੈ। ਸ਼ਦਾਈ ਸ਼ਬਦ ਚਲੋ ਵਰਤ ਲਾਂ, ਕਿਉਂਕਿ ਬਾਣੀ 'ਚ ਬੜੇ ਸ਼ਬਦ ਮਹਾਰਾਜ ਆਪਣੇ ਲਈ ਵਰਤੇ। ਸਿਰਫ ਮੈਂ ਦੋ ਤਿੰਨ ਉਦਾਹਰਨਾਂ ਦੇਣੀਆਂ ਨੇ ਕਿ ਇਹ ਸ਼ਬਦ ਸਾਡੇ ਜ਼ਿਹਨ 'ਚ ਅੱਜ ਪੱਕਾ ਹੋ ਜਾਏ ਕਥਾ 'ਚ ਕਿ ਬੌਰਾ ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਦੋ ਅਰਥਾਂ ਵਿੱਚ ਹੈ, ਸਿਮਰਨ ਵਾਲੇ ਪਾਸੇ ਵੀ ਹੈ ਤੇ ਲਾਲਚ ਵਾਲੇ ਪਾਸੇ ਵੀ ਹੈ। ਮੇਰੇ ਬਾਬਾ ਮੈਂ ਬੌਰਾ, ਸਭ ਖਲਕ ਸਿਆਣੀ ਮੈਂ ਬੌਰਾ, ਮੈਂ ਨਾ ਬੌਰਾ, ਰਾਮ ਕੀਓ ਬੌਰਾ, ਸਤਿਗੁਰ ਜਾਰ ਗਇਓ ਭ੍ਰਮ ਮੋਰਾ। ਇੱਕ ਉਹਨਾਂ ਦਾ ਹੋਰ ਬਚਨ ਹੈ, ਕਬੀਰ ਬਿਰਹ ਭੁਯੰਗਮ ਮਨ ਬਸੈ, ਮੰਤ ਨਾ ਮਾਨੈ ਕੋਏ, ਰਾਮ ਵਿਯੋਗੀ ਨਾ ਜੀਏ, ਜੀਏ ਤਾਂ ਬੌਰਾ ਹੋਏ। ਉੱਥੇ ਵੀ ਨਾਮ ਦੀ ਮਸਤੀ ਹੈ, ਨਾਮ ਦਾ ਲਗਾਅ ਹੈ, ਜਿਸ ਨੂੰ ਸਤਿਗੁਰੂ ਨੇ, ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਲਈ ਸ਼ਬਦ ਵਰਤਿਆ ਹੈ, ਜਿਹੜਾ ਅਸੀਂ ਉਹਨਾਂ ਦਾ ਪਾਠ ਕਰਨੇ ਆ। ਖਾਸ ਕਰਕੇ ਉੱਥੇ ਸਤਿਗੁਰੂ ਨੇ ਬੌਰੇ ਦੀ ਥਾਂ ਤੇ ਸ਼ਬਦ ਦੀਵਾਨਾ ਵਰਤਿਆ ਹੈ, ਪਰ ਅਰਥ ਬੜਾ ਨੇੜੇ ਟਿਕਦਾ ਇਹਦਾ, ਢੁਕਦਾ ਹੈ। ਦੀਵਾਨਗੀ ਆ ਜਾਣੀ, ਮਸਤ ਹੋ ਜਾਣਾ। ਉਹ ਸ਼ਬਦ ਆਪ ਮਾਰੂ ਰਾਗ ਵਿੱਚ ਪੜ੍ਹਦੇ ਹੋ, ਕੋਈ ਆਖੈ ਭੂਤਨਾ, ਕੋ ਕਹੇ ਬੇਤਾਲਾ, ਕੋਈ ਆਖੈ ਆਦਮੀ ਨਾਨਕ ਵਿਚਾਰਾ। ਦਾਸ ਨੇ ਇੱਕ ਵਾਰ ਕਥਾ ਕਰਦਿਆਂ ਕਿਹਾ, ਮਹਾਰਾਜ ਨੇ ਇੱਥੇ ਕੋਈ ਆਖੈ ਸ਼ਬਦ ਵਰਤਿਆ ਹੈ, ਨਿਜ ਨਾਂ ਨਹੀਂ ਵਰਤਿਆ ਵੀ ਕੌਣ ਕਹਿੰਦੇ ਨੇ ਝੱਲਾ। ਦੋ ਅਰਥਾਂ ਵਿੱਚ ਹਜ਼ੂਰ ਨੇ ਵਰਤਿਆ ਹੈ। ਇੱਕ ਉਹ ਝੱਲਪੁਣਾ ਹੈ, ਕਮਲਪੁਣਾ ਹੈ, ਜਿੱਥੇ ਬੰਦਾ ਉਮਰ ਘਟਦੀ ਨਹੀਂ ਦੇਖ ਰਿਹਾ, ਲਾਲਚ ਵਿੱਚ ਪਰਵਿਰਤ ਹੋ ਗਿਆ ਹੈ, ਉਹਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਮਨ ਨੂੰ ਕਹਿ ਰਹੇ ਨੇ, ਮਨ ਰੇ ਕਹਾ ਭਇਓ ਤੈਂ ਬੌਰਾ, ਤੂੰ ਕਿਉਂ ਝੱਲਾ ਹੋ ਗਿਆ, ਕਿਉਂ ਸ਼ਦਾਈ ਹੋ ਗਿਆ। ਇੱਥੇ ਝੱਲੇ ਦਾ ਅਰਥ ਇਉਂ ਵੀ ਕਰ ਲਈਏ, ਬਿਨ ਨਾਵੈ ਜਗ ਕਮਲਾ ਫਿਰੈ, ਗੁਰਮੁਖ ਨਦਰੀ ਆਇਆ। ਮਨ ਰੇ ਕਹਾ ਭਇਓ ਤੈਂ ਬੌਰਾ, ਐਨਿਸ ਔਦ ਘਟੈ ਨਹੀਂ ਜਾਣੈ। ਦਿਨ ਰਾਤ ਕਰਕੇ ਤੇਰੀ ਉਮਰ ਘਟਦੀ ਪਈ ਏ, ਆਰਜਾ ਘਟ ਰਹੀ ਹੈ, ਭਇਓ ਲਬ ਸੰਘੋਰਾ, ਤੂੰ ਲਾਲਚ ਵਿੱਚ ਪ੍ਰਵਿਰਤ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਅਕਸਰ ਜਦੋਂ ਮੌਤ ਦੀ ਗੱਲ ਕਰਨਗੇ, ਜ਼ਿਆਦਾਤਰ ਉਹ ਸਾਨੂੰ ਇਸ ਗੱਲ ਤੋਂ ਵੀ ਨਾਲ ਨਾਲ ਸਮਝਾਈ ਜਾਣਗੇ ਵੀ ਤੇਰੀ ਜਿਹੜੀ ਉਮਰ ਹੈ, ਉਂਝ ਸਾਰੀ ਬਾਣੀ ਕਹਿ ਰਹੀ ਹੈ ਕਿ ਦਿਨ ਦਿਨ ਕਰਕੇ ਸਾਡੀ ਆਰਬਲਾ ਜਿਹੜੀ ਉਹ ਘਟਦੀ ਪਈ ਹੈ। ਇੱਥੇ ਸ਼ਬਦ ਐਨਸ, ਦਿਨ ਰਾਤ ਕਰਕੇ, ਜਿਹਨੂੰ ਆਪ ਸੋਹਲਾ ਸਾਹਿਬ ਵਿੱਚ ਮੈਂ ਅਰਜ਼ ਕੀਤੀ ਪੜ੍ਹਦੇ ਹੋ, ਔਦ ਘਟੈ ਦਿਨ ਸਰੈਣਾਰੇ ਮਨ ਗੁਰਮਿਲ ਕਾਜ ਸਵਾਰੇ। ਦਿਨ ਰਾਤ ਕਰਕੇ ਜਿਹੜੀ ਉਮਰ ਹੈ ਉਹ ਘਟ ਰਹੀ ਹੈ। ਪਿਛਲੇ ਦਿਨੀ ਮੈਂ ਇੱਕ ਅਰਜ਼ ਕੀਤੀ, ਕਿ ਸਵਾਸ, ਉਮਰ, ਵਕਤ, ਸੱਚ ਇਹ ਵੇ ਇਸ ਦੀ ਬਹੁਤ ਕੀਮਤ ਹੈ। ਜਦੋਂ ਬੰਦੇ ਦੇ ਹੱਥੋਂ ਇਹ ਚੀਜ਼ ਨਿਕਲਦੀ ਹੈ ਨਾ, ਉਦੋਂ ਉਹਨੂੰ ਪੁੱਛ ਕੇ ਦੇਖੋ ਵੀ ਇੱਕ ਇੱਕ ਸਵਾਸ ਦੀ ਕਿੰਨੀ ਕੁ ਕੀਮਤ ਹੈ, ਇੱਕ ਦਿਨ ਦੀ ਕਿੰਨੀ ਕੁ ਕੀਮਤ ਹੈ, ਆ ਇੱਕ ਇੱਕ ਘੜੀ ਪਲ ਦੀ ਕਿੰਨੀ ਕੁ ਕੀਮਤ ਹੈ। ਪਰ ਇਹ ਤਿੰਨ ਗੱਲਾਂ ਯਾਦ ਰੱਖਿਓ। ਉਮਰ ਤੋਂ ਬਾਅਦ, ਜਨਮ ਤੋਂ ਬਾਅਦ ਇੱਕ ਘਟਨਾ ਵਾਪਰਦੀ ਏ, ਇੱਕ ਚੀਜ਼ ਰੱਬ ਦੀ ਦਿੱਤੀ ਲਗਾਤਾਰ ਘਟਣ ਲੱਗ ਪੈਂਦੀ ਏ। ਜੇ ਸਿਮਰਨ ਨਾ ਹੋਵੇ, ਦੂਜੀ ਨਿਰੰਤਰ ਵਧਣ ਲੱਗ ਪੈਂਦੀ। ਐ ਪੁੱਛੋ ਕੁਝ ਨਾ ਵੀ ਐ ਜਿਵੇਂ ਤੂਫਾਨ ਆਉਂਦਾ ਹੈ ਨਾ, ਕਈਆਂ ਵਿੱਚ ਉਸ ਤਰ੍ਹਾਂ ਵਧਣ ਲੱਗ ਪੈਂਦੀ ਹੈ। ਇੱਕ ਘਟਣੀ ਸ਼ੁਰੂ ਹੋ ਜਾਂਦੀ ਏ, ਇੱਕ ਵਧਣ ਲੱਗ ਪੈਂਦੀ ਏ। ਇੱਕ ਰੱਬ ਨੇ ਜਨਮ ਤੋਂ ਪਹਿਲਾਂ ਉਹ ਕੋਈ ਸਾਡੇ ਅੰਦਰ ਟਿਕਾ ਦਿੱਤਾ ਜਿਹੜੇ ਤੇ ਕੋਈ ਫਰਕ ਨਹੀਂ ਪੈਂਦਾ, ਨਾ ਉਹ ਵੱਧਦਾ ਤੇ ਨਾ ਉਹ ਘਟਦਾ ਹੈ। ਵੱਧਦਾ ਕੀ ਹੈ ਤੇ ਘਟਦਾ ਕੀ ਹੈ, ਤੇ ਕਿਹੜੀ ਚੀਜ਼ ਹੈ ਜਿਹੜੀ ਵੱਧਦੀ ਤੇ ਘਟਦੀ ਨਹੀਂ? ਜਨਮ ਤੋਂ ਬਾਅਦ ਜਿਹੜੀ ਘਟ ਰਹੀ ਹੈ ਉਹ ਸਾਡੀ ਉਮਰ ਹੈ, ਉਹ ਸਾਡੀ ਆਰਬਲਾ ਹੈ। ਤੇ ਜਿਹੜੀ ਵੱਧ ਰਹੀ ਹੈ, ਮੈਂ ਫਿਰ ਅਰਜ਼ ਕੀਤੀ, ਸਿਮਰਨ ਨਹੀਂ ਤਾਂ, ਜੇ ਸਿਮਰਨ ਨਹੀਂ, ਸੱਚ ਇਹ ਵੇ ਗੁਰਮੁਖੋ, ਤ੍ਰਿਸ਼ਨਾ ਦਿਨ ਬ ਦਿਨ ਵੱਧਦੀ ਪਈ ਏ, ਉਮਰ ਦਿਨ ਦਿਨ ਘਟਦੀ ਪਈ ਏ, ਤੇ ਰੱਬ ਨੇ ਜਿੰਨੇ ਕੁ ਸਾਹ ਦਿੱਤੇ ਨੇ, ਨਾ ਇਹਨਾਂ ਨੇ ਘਟਣਾ ਨਾ ਇਹਨਾਂ ਨੇ ਵਧਣਾ, ਉਹ ਪੂਰੇ ਹੀ ਰਹਿਣੇ। ਤ੍ਰਿਸ਼ਨਾ ਨਿਰੰਤਰ ਵਗਦੀ ਹੈ, ਆਰਬਲਾ ਘਟਦੀ ਹੈ। ਥੋੜੇ ਜਿਹੇ ਬਚਨ ਅਸੀਂ ਗੁਰੂ ਗ੍ਰੰਥ ਸਾਹਿਬ ਚੋਂ, ਕਿਉਂਕਿ ਮੈਨੂੰ ਆਪ ਨੂੰ ਪਤਾ ਮੇਰਾ ਵਿਸ਼ਾ ਸਿਰਫ Gurbani, ਤੇ ਮੈਂ ਯਤਨ ਕਰਨਾ ਬਾਣੀ ਦੀ ਬਾਣੀ ਰਾਹੀਂ ਵਿਆਖਿਆ ਕੀਤੀ ਜਾਏ। ਬਾਬਾ ਫਰੀਦ ਸਾਹਿਬ ਦਾ ਇੱਕ ਸ਼ਬਦ ਪੜ੍ਹਦੇ, ਕਿਉਂਕਿ Gurbani ਨੇ ਜਿੱਥੇ ਕਿਹਾ ਵੀ ਤੁਸੀਂ ਗ੍ਰਹਿਸਤ ਦੇ ਫਰਜ਼ ਅਦਾ ਕਰੋ, ਸਮਾਜ ਦੇ ਫਰਜ਼ ਅਦਾ ਕਰੋ, ਤੁਸੀਂ ਸੰਸਾਰੀ ਤੌਰ ਤੇ ਪਰਉਪਕਾਰੀ ਜ਼ਿੰਦਗੀ ਜੀਵੋ, ਉੱਥੇ ਗੁਰੂ ਗ੍ਰੰਥ ਸਾਹਿਬ ਵਾਰ-ਵਾਰ ਕਹਿੰਦੇ ਆ ਕਿ ਮੌਤ ਤੋਂ ਪਹਿਲਾਂ ਪਹਿਲਾਂ ਤੂੰ ਇੰਨੀ ਕੋਈ ਇਬਾਦਤ ਕਰ, ਬਖਸ਼ਿਸ਼ ਨਾਲ ਝੋਲੀ ਭਰ ਲੈ, ਤੂੰ ਆਪਣੀ ਜ਼ਿੰਦਗੀ ਦੇ ਮਕਸਦ ਵਿੱਚ ਕਾਮਯਾਬ ਹੋ ਸਕੇ। ਸੋਹੀ ਰਾਗ ਵਿੱਚ ਦੋ ਸ਼ਬਦ ਸਿਰਫ ਮੈਂ ਇਸ ਤੁਕ ਤੇ ਬੋਲ ਰਿਹਾ, ਔਧ ਘਟੈ ਦਿਨ ਰਾਤ ਉਮਰ ਘਟਦੀ ਹੈ, ਐਨਸ ਔਧ ਘਟੈ ਨਹੀਂ ਜਾਣੇ। ਇੱਕ ਸ਼ਬਦ ਹੈ ਗੁਰੂ ਨਾਨਕ ਸਾਹਿਬ ਦਾ ਤੇ ਇੱਕ ਸ਼ਬਦ ਹੈ ਬਾਬਾ ਫਰੀਦ ਦਾ। ਉਂਝ ਵੈਸੇ ਸਾਡੇ ਪੁਰਾਤਨ ਜਿਹੜੇ ਵਿਦਵਾਨ ਸਨ, ਕਿਉਂਕਿ ਅੱਜ ਤੱਕ ਵੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਦੇ ਸੰਬੰਧ ਵਿੱਚ ਬਹੁਤ ਖਿਆਲ ਨੇ ਕਾਵਿ ਗ੍ਰੰਥਾਂ ਵਿੱਚ, ਵਾਰਤਕ ਵਿੱਚ। ਅੱਜ ਦੇ ਵਿਦਵਾਨ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਦੀ ਗੱਲ ਚੱਲਦੀ, ਆਪਣੇ ਆਪਣੇ ਖਿਆਲ ਪੇਸ਼ ਕਰਦੇ। ਪਰ ਇਹ ਗੱਲ ਪ੍ਰੋਫੈਸਰ ਸਾਹਿਬ ਸਿੰਘ ਹੋਣਾ ਨੇ ਇਹ ਗੱਲ ਕੀਤੀ ਸੀ ਵੀ ਗੁਰੂ ਨਾਨਕ ਸਾਹਿਬ ਦੇ ਕੋਲ ਬਾਬੇ ਫਰੀਦ ਦੀ ਬਾਣੀ ਮੌਜੂਦ ਹੈ। ਉਹਨਾਂ ਸ਼ੁਰੂਆਤ ਕੀਤੀ ਸੀ ਇਸ ਗੱਲ ਦੀ। ਇਸ ਦਾ ਜ਼ਿਕਰ ਫਿਰ ਕਾਫੀ ਵਿਦਵਾਨਾਂ ਨੇ ਕੀਤਾ ਉਹਨੂੰ ਆਧਾਰ ਬਣਾ ਕੇ।
ਜਿਵੇਂ ਬਹੁਤ ਸ਼ਬਦ ਐਸੇ ਨੇ ਜਿਹੜੇ ਭਗਤਾਂ ਦੇ ਸ਼ਬਦਾਂ ਦੇ ਉੱਤਰ ਗੁਰੂ ਨਾਨਕ ਸਾਹਿਬ ਨੇ ਬਾਕੀ ਗੁਰੂ ਜੋਤ ਨੇ ਦਿੱਤੇ ਨੇ। ਮੈਂ ਸਿਰਫ ਇੱਕ ਦੋ ਇਸ ਸੰਬੰਧੀ ਆਪ ਨੂੰ ਅਰਜ਼ ਕਰਾਂਗਾ। ਕਈ ਸ਼ਬਦ ਅਸੀਂ ਪੜ੍ਹਨੇ ਆ ਅੱਜ ਦੇ ਲਿਹਾਜ਼ ਨਾਲ, ਜਿਵੇਂ ਇੱਕ ਸ਼ਬਦ ਸ਼ਲੋਕ ਹੈ, ਰੱਤੀ ਰਤ ਨ ਨਿਕਲੇ ਜੇ ਤਨ ਚੀਰੈ ਕੋਏ, ਜੋ ਤਨ ਰਤੇ ਰੱਬ ਸਿਉ ਤਿਤ ਤਨ ਰਤ ਨਾ ਹੋਏ। ਸਿੱਧਾ ਅਰਥ ਹੈ ਵੀ ਰੱਤੀ, ਮੈਂ ਪਾਠ ਕੀਤਾ ਰੱਤੀ ਥੋੜੀ ਜਿੰਨੀ ਵੀ, ਕਹਿੰਦੇ ਨੇ ਜਿਹੜੇ ਰੱਬ ਦੇ ਵਿੱਚ ਰੱਤੇ ਹੋਏ ਸਰੀਰ ਨੇ, ਉਹਨਾਂ ਸਰੀਰਾਂ ਨੂੰ ਤੁਸੀਂ ਚੀਰੋ ਤੇ ਉਹਨਾਂ ਵਿੱਚੋਂ ਖੂਨ ਦੀ ਇੱਕ ਰੱਤੀ ਨਹੀਂ ਨਿਕਲਦੀ। ਰੱਤੀ ਤੋਲਾ ਮਾਸਾ ਬਜ਼ੁਰਗਾਂ ਨੂੰ ਪਤਾ ਜਿਹੜਾ ਵੇਟ ਕਰਦੇ ਸੀ। ਰੱਤੀ ਰਤ ਨ ਨਿਕਲੇ ਜੇ ਤਨ ਚੀਰੈ ਕੋਏ, ਜੋ ਤਨ ਰਤੇ ਰੱਬ ਸਿਉ ਤਿਤ ਤਨ ਰਤ ਨਾ ਹੋਏ। ਪਰ ਇੱਥੇ ਅੱਜ ਜੇ ਵਿਆਖਿਆ ਕਰਦੇ ਬੜੇ ਸਾਨੂੰ ਖਿੱਚਣਾ ਪੈਣਾ ਸੀ, ਨਹੀਂ ਜੀ ਆਹ ਕਿਹਾ, ਨਹੀਂ ਜੀ ਆਹ ਕਿਹਾ। ਮੇਰੇ ਸਤਿਗੁਰੂ ਸਾਹਿਬਾਨ ਨੇ ਇਸੇ ਗੱਲ ਦਾ ਉੱਤਰ ਉਸੇ ਵੇਲੇ ਦੇ ਦਿੱਤਾ ਸੰਪਾਦਨਾ ਤੋਂ ਪਹਿਲਾਂ। ਇਹਦਾ ਅਗਲਾ ਸ਼ਲੋਕ ਹੈ ਮਹੱਲਾ ਤੀਜਾ, ਇਹ ਤਨ ਸਭੋ ਰਤ ਹੈ ਰਤ ਬਿਨ ਤਨ ਨਾ ਹੋਏ। ਜਿਹੜਾ ਪ੍ਰਸ਼ਨ ਅੱਜ ਉੱਠਣਾ ਸੀ ਵੀ ਜਿਹੜਾ ਬੰਦਗੀ ਕਰਦਾ ਹੈ, ਫਰੀਦ ਸਾਹਿਬ ਕਰਨ ਉਹਦੇ ਚ ਖੂਨ ਹੈ ਹੀ ਨਹੀਂ, ਰਤ ਹੈ ਹੀ ਨਹੀਂ। ਪਰ ਅਸੀਂ ਤਾਂ ਮੰਨਦੇ ਨਹੀਂ, ਸਾਇੰਸ ਨਹੀਂ ਮੰਨਦੀ, ਡਾਕਟਰੀ ਨਹੀਂ ਮੰਨਦੀ, ਖੂਨ ਤੋਂ ਬਿਨਾਂ ਬੰਦਾ ਕਿਵੇਂ ਰਹਿ ਜਾਏਗਾ? ਉੱਥੇ ਫਿਰ ਗੁਰੂ ਸਾਹਿਬ ਨੇ ਇਸ ਚੀਜ਼ ਦੀ ਵਿਆਖਿਆ ਕੀਤੀ ਕਿ ਇਹ ਤਨ ਸਭੋ ਰਤ ਹੈ ਰਤ ਬਿਨ ਤਨ ਨਾ ਹੋਏ, ਜੋ ਸ਼ੈ ਰਤੇ ਆਪਣੇ ਤਿਤ ਤਨ ਲੋਭ ਰਤ ਨਾ ਹੋਏ। ਉੱਥੇ ਲੋਭ ਸ਼ਬਦ ਪਾ ਦਿੱਤਾ ਵਿੱਚ, ਫਿਰ ਨਾਲ ਇਹ ਦੱਸ ਦਿੱਤਾ ਕਿ ਲੋਭ ਦੀ ਰਤ ਕਿਉਂ, ਉਹ ਲੋਭ ਕਿਉਂ ਚਲਾ ਗਿਆ। ਮੇਰੇ ਕਹਿਣ ਤੋਂ ਮੁਰਾਦ ਮੈਂ ਇੱਕ ਨਹੀਂ ਬੇਅੰਤ ਸ਼ਬਦ ਨੇ ਜਿਹੜੇ ਭਗਤਾਂ ਦੇ ਸ਼ਬਦਾਂ ਦੀ ਵਿਆਖਿਆ ਗੁਰੂ ਜੋਤ ਆਪਣੀ ਬਾਣੀ 'ਚ ਕਰਦੀ ਹੈ। ਫਿਰ ਆਪਾਂ ਫਿਰ ਉਸ ਵਿਸ਼ੇ ਤੇ ਵੀ ਉਮਰ ਘਟਦੀ ਪਈ ਹੈ, ਬੰਦਾ ਸਮਝ ਨਹੀਂ ਰਿਹਾ, ਤੇ ਕਿਉਂਕਿ ਉਹ ਰਸ ਆਈ ਜਾਂਦਾ। ਆਪਣੇ ਪ੍ਰਿੰਸੀਪਲ ਤੇਜਾ ਸਿੰਘ ਹੋਣੀ ਜਿਹਨਾਂ ਸ਼ਬਦਾਰਥ ਟੀਕਾ ਪੜ੍ਹਦੇ ਸ਼੍ਰੋਮਣੀ ਕਮੇਟੀ ਦਾ ਨਾ, ਉਹ ਉਹ ਵੀ ਮੈਂ ਕਹਿੰਦਾ ਹੁੰਦਾ ਵੀ ਜੇ ਸਹਿਜ ਪਾਠ ਕਰਨਾ ਹੋਵੇ ਚਾਰ ਪੋਥੀਆਂ ਨੇ, ਜਿਹੜੇ ਮਹਿੰਗੇ ਸ਼ਬਦ ਨੇ ਉਹਨਾਂ ਦੇ ਨਾਲ ਨਾਲ ਅਰਥ ਦਿੱਤੇ ਹੋਏ ਆ। ਸਹਿਜ ਪਾਠ ਕਰਦੇ ਆ ਪਰ ਗੁਰੂ ਗ੍ਰੰਥ ਸਾਹਿਬ ਦੇ ਜਿਸ ਤਰ੍ਹਾਂ ਅੰਗ ਨੇ ਉਸੇ ਤਰ੍ਹਾਂ ਪੋਥੀਆਂ ਦੇ ਅੰਗ ਨੇ, ਜਿਵੇਂ ਮਹਾਰਾਜ ਦੇ ਅੰਗ ਗਿਣਤੀ ਹੈ ਜੀ। ਉਹਨਾਂ ਨੇ ਇੱਕ ਬਚਨ ਦੇ ਅਰਥ ਕੀਤੇ ਆ, ਇਹ ਜਦੋਂ ਆਹ ਸ਼ਬਦ ਆਇਆ ਨਾ, ਦਿਨਸ ਚੜ੍ਹੈ ਫਿਰ ਆਥਵੈ ਰੈਣ ਸਬਾਈ ਜਾਏ, ਆਬ ਘਟੈ ਨਰ ਨਾ ਬੁੱਝੈ ਨਿਤ ਮੂਸਾ ਲਾਜ ਟੁਕਾਏ। ਦੋ ਸ਼ਬਦ ਤੁਕਾਂ ਮੈਂ ਪੜ੍ਹੀਆਂ ਨੇ, ਇਹਦੇ ਅਰਥ ਮੈਂ ਕਰ ਦੇਣਾ। ਦਿਨਸ ਚੜ੍ਹੈ ਫਿਰ ਆਥਵੈ, ਦਿਨ ਚੜ੍ਹਦਾ ਤੇ ਆਥਵੈਂ, ਤੁਸੀਂ ਕਈ ਵਾਰੀ ਪੰਜਾਬ ਸ਼ਬਦ ਵਰਤਦੇ ਨੇ ਆਥਣ ਵੇਲੇ, ਆਥਣ ਦਾ ਅਰਥ ਹੁੰਦਾ ਹੈ ਸ਼ਾਮ। ਉਂਝ ਵੈਸੇ ਬਾਣੀ 'ਚ ਆਥਣ ਲਫ਼ਜ਼ ਵਰਤਿਆ ਸੂਰਜ ਦੇ ਛਪਣ ਦਾ ਪ੍ਰਤੀਕ। ਜਿਵੇਂ ਤੁਸੀਂ ਇੱਕ ਪਾਠ ਕਰਦੇ ਹੋ, ਉਗਵਣੋ ਤੈ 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 ਨਹੀਂ ਤੈ ਅਤੇ ਉਗਵਣੋ ਤੈ ਆਥਵਣੋ ਚੌਕ ਚੱਕੀ ਕੀਅਨ ਲੋਵਾ। ਉੱਥੇ ਕਹਿੰਦੇ ਨੇ ਦਿਨ ਸ ਚੜ੍ਹੈ, ਦਿਨ ਚੜ੍ਹ ਗਿਆ, ਫਿਰ ਆਥਵੈ ਰਾਤ ਪੈ ਗਈ, ਸ਼ਾਮ ਪੈ ਗਈ, ਸੂਰਜ ਢਲ ਗਿਆ। ਦਿਨ ਚੜ੍ਹੈ ਫਿਰ ਆਥਵੈ ਰੈਣ ਸਬਾਈ ਜਾਏ। ਦਿਨ ਚੜ੍ਹਿਆ, ਸ਼ਾਮ ਪੈ ਗਈ, ਰਾਤ ਵੀ ਸਾਰੀ ਨਿਕਲ ਗਈ। ਆਬ ਘਟੈ, ਉਮਰ ਘਟਦੀ ਪਈ ਏ, ਨਰ ਨਾ ਬੂਝੈ। ਜਿਹਦੀ ਉਮਰ ਘਟਦੀ ਪਈ ਉਹਨੂੰ ਸਮਝ ਕੋਈ ਨਹੀਂ ਪੈਂਦੀ ਪਈ। ਜਿਹਨੂੰ ਅੱਜ ਗੁਰੂ ਜੀ ਕਹਿ ਰਹੇ ਨੇ ਐਨਸ ਔਦ ਘਟੈ ਨਹੀਂ ਜਾਣੈ। ਹਜ਼ੂਰ ਕਹਿੰਦੇ ਨੇ ਔਦ ਘਟੈ ਨਰ ਨਹੀਂ ਬੂਝੈ, ਨਿਤ ਮੂਸਾ ਲਾਜ ਟੁਕਾਏ। ਮੂਸਾ ਦਾ ਅਰਥ ਆਪਾਂ ਜਾਣਦੇ ਹਾਂ ਚੂਹਾ। ਇੱਕ ਮੈਂ ਬੇਨਤੀ ਕੀਤੀ ਸੀ, ਗੁਰੂ ਗ੍ਰੰਥ ਸਾਹਿਬ ਵਿੱਚ ਉਂਦਰ ਨੂੰ ਵੀ ਚੂਹਾ ਕਹਿੰਦੇ ਆ। ਜਿਹੜਾ ਸ਼ਬਦ ਇੱਕ ਆਉਂਦਾ ਉਂਦਰ, ਉਹਦਾ ਅਰਥ ਵੀ ਚੂਹਾ। ਹਜ਼ੂਰ ਕਹਿੰਦੇ ਨੇ ਔਦ ਘਟੈ ਨਰ ਨਾ ਬੂਝੈ ਨਿਤ ਮੂਸਾ ਲਾਜ। ਇੱਥੇ ਲਾਜ ਦਾ ਅਰਥ ਹੈ ਲੱਜ, ਰੱਸੀ, ਜਿਹਨੂੰ ਲਾਮ ਵੀ ਅਸੀਂ ਕਹਿੰਦੇ ਰਹੇ ਹਾਂ। ਹੁਣ ਉਹਨਾਂ ਨੇ ਇਹ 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 ਜਦੋਂ ਗੱਲ ਕਹੀ ਤੇ ਉੱਥੇ ਟੀਕਾਕਾਰ ਉਹ ਪੜ੍ਹੇ ਲਿਖੇ ਬੰਦੇ ਨੇ, ਉਹ ਉਹ ਵਿਆਕਰਨ ਦੀ ਗੱਲ ਉਹਨਾਂ ਨੇ ਪ੍ਰੋਫੈਸਰ ਸਾਹਿਬ ਸਿੰਘ ਤੋਂ ਪਹਿਲਾਂ ਵੀ ਕੀਤੀ ਉਹਨਾਂ ਨੇ। ਉਹ 'ਚ ਉਹ ਗੱਲ ਕਹਿੰਦੇ ਨੇ, ਕਹਿੰਦੇ ਨੇ ਅਸਲ 'ਚ ਇਹਨਾਂ ਤੁਕਾਂ ਵਿੱਚ ਗੁਰੂ ਨੇ ਉਸ ਕਹਾਣੀ ਦਾ ਜ਼ਿਕਰ ਕੀਤਾ ਜਿਹਦੇ ਵਿੱਚ ਬੰਦਾ ਰਸ ਵਿੱਚ ਮਗਨ ਹੈ, ਇੰਨਾ ਪਤਾ ਨਹੀਂ ਮੈਂ ਹੁਣ ਖੂਹ 'ਚ ਡਿੱਗ ਕੇ ਮਰਨਾ ਹੈ। ਉਹ ਕਹਾਣੀ ਕੀ ਹੈ ਸਮਝਣ ਲਈ ਇਹ ਇਸ ਉਦਾਹਰਨ ਤੇ ਕਿ ਰੁੱਖ ਦੇ ਟਾਹਣ ਨੂੰ ਰੱਸਾ ਹੈ ਉੱਤੇ, ਤੇ ਬੰਦਾ ਉਸ ਰੱਸੇ ਨਾਲ ਉਸ ਲੱਜ ਨਾਲ ਲਟਕਿਆ ਤੇ ਉਸ ਟਾਹਣੀ ਦੇ ਉੱਤੇ ਨਾ ਮਾਖਿਓਂ ਲੱਗਾ, ਸ਼ਹਿਦ ਛੱਤਾ ਮਾਖਿਓਂ ਦਾ, ਉਹ ਪੱਕਾ ਹੋਇਆ ਸ਼ਹਿਦ ਜਿਹੜਾ ਹੈ ਉਸ ਬੰਦੇ ਦੇ ਮੂੰਹ ਵਿੱਚ ਡਿੱਗਦਾ ਪਿਆ, ਉਹ ਖੂਹ ਦੇ ਵਿੱਚ। ਮੈਂ ਫਿਰ ਬੇਨਤੀ ਕੀਤੀ ਇਹ ਕਹਾਣੀ ਹੈ। ਹੁਣ ਉਹ ਸ਼ਹਿਦ ਦੇ ਤੁਪਕੇ ਉਹਦੇ ਮੂੰਹ 'ਚ ਡਿੱਗਦੇ ਆ, ਰੱਸੇ ਨੂੰ ਘੁੱਟ ਕੇ ਪਕੜਿਆ ਤੇ ਟਾਹਣੀ ਦੇ ਉੱਤੇ ਚੂਹਾ, ਚੂਹਾ ਜਿਹੜਾ ਉਹ ਲੱਜ ਕਤਰੀ ਜਾ ਰਿਹਾ, ਉਸ ਉਸ ਰੱਸੀ ਨੂੰ ਖਾਈ ਜਾ ਰਿਹਾ। ਕਹਿੰਦੇ ਹੁਣ ਇਹ ਇਹਦਾ ਕੀ ਬਣੇਗਾ? ਇਹ ਸ਼ਹਿਦ ਦੇ ਰਸ ਵਿੱਚ ਇਹਨੂੰ ਬੇਸਮਝ ਨੂੰ ਸਮਝ ਹੀ ਕੋਈ ਨਹੀਂ ਕਿ ਜਿਹੜਾ ਰੱਸਾ ਮੈਂ ਪਕੜਿਆ ਇਹਨੂੰ ਚੂਹਾ ਕੁਤਰਦਾ ਪਿਆ, ਮੈਂ ਰਸ ਵਿੱਚ ਮਗਨ ਰਹਿਣਾ, ਉਹਨੇ ਰੱਸਾ ਕੁਤਰ ਦੇਣਾ, ਕੱਟ ਦੇਣਾ, ਪਤਾ ਹੀ ਉਦੋਂ ਲੱਗਣਾ ਜਦੋਂ ਖੂਹ ਦੇ ਵਿੱਚ ਡੁੱਬ ਕੇ ਮੈਂ ਮਰਾਂਗਾ। ਸਮਝ ਕੋਈ ਨਹੀਂ। ਹੁਣ ਇਹਦੇ ਭਾਵ ਅਰਥ ਕੀ ਨੇ? ਇਹਦੇ ਭਾਵ ਅਰਥ ਉਹ ਕਰਦੇ ਸਨ ਕਿ ਬੰਦਾ ਕਿਉਂ ਨਹੀਂ ਸਮਝਦਾ। ਗੁਰੂ ਜੀ ਨੇ ਕਿਹਾ ਨਹੀਂ ਸਮਝਦਾ। ਕਹਿੰਦੇ ਨੇ ਅਸਲ 'ਚ ਆ ਸਵਾਸਾਂ ਦੀ ਲੱਜ ਪਕੜ ਕੇ ਬੰਦਾ ਬੈਠਾ ਹੈ, ਸਵਾਸਾਂ ਦੀ ਲੱਜ ਰੱਸਾ ਪਕੜਿਆ।
ਤੇ ਮਾਇਆ ਦਾ ਲੱਗਾ ਛੱਤਾ, ਸ਼ਾਇਦ ਬੜਾ ਮਿੱਠਾ ਪੱਕਿਆ ਪਿਆ, ਤੇ ਉਹ ਮਾਇਆ ਜਿਉਂ-ਜਿਉਂ ਤ੍ਰਿਪ ਤ੍ਰਿਪ ਕਰਕੇ ਕਈ ਰੂਪਾਂ 'ਚ, ਅਸੀਂ ਉਦਣ ਵੀ ਕਥਾ ਕੀਤੀ ਮਾਇਆ ਬਾਰੇ, ਕਈ ਰੂਪਾਂ ਵਿੱਚ ਆਉਂਦੀ ਹੈ, ਕਈ ਤਰੀਕਿਆਂ ਨਾਲ ਆਉਂਦੀ ਹੈ। ਉਹ ਇੰਨਾ ਸਵਾਦ ਲੱਗਦਾ ਦਿਨ ਸ਼ਾਮ ਸਵੇਰੇ ਪਲ 'ਚ ਰਹਿੰਦਾ ਹੈ, ਇਹਨੂੰ ਪਤਾ ਹੀ ਨਹੀਂ ਕਿ ਕਾਲ ਰੂਪੀ ਚੂਹਾ, ਸਮਾਂ ਜਿਹੜਾ ਚੂਹਾ ਬਣ ਕੇ ਤੇਰੇ ਸਵਾਸਾਂ ਦੀ ਲੱਜ ਨੂੰ ਕੱਟਦਾ ਪਿਆ ਹੈ। ਬੇਸਮਝਾ, ਜਿਸ ਰੱਸੀ ਨੂੰ ਤੂੰ ਪਕੜੀ ਬੈਠਾ, ਇਹਨੂੰ ਕਾਲ ਨੇ ਕੱਟ ਦੇਣਾ ਤੇ ਇੱਕ ਦਿਨ ਤੂੰ ਇਸ ਖੱਡ ਵਿੱਚ ਡਾ ਡਿੱਗਣਾ।